ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ ਕਿ ਇੱਕ ਮੁੰਡਾ ਵਿਆਹ ਕਰਾ ਰਿਹਾ ਹੁੰਦਾ ਤੇ ਉੱਥੇ ਪਹੁੰਚ ਜਾਂਦੀ ਹੈ ਦੂਜੀ ਵਹੁਟੀ ਆਪਣੇ ਬੱਚਿਆਂ ਨੂੰ ਲੈ ਕੇ, ਤੇ ਫਿਰ ਜੋ ਉੱਥੇ ਹੁੰਦਾ ਪੂਰਾ ਕਲੇਸ਼ ਪੈਂਦਾ ਹੈ। ਤਾਂ ਪਹਿਲੀ ਵਹੁਟੀ ਫਿਰ ਉਸ ਨੂੰ ਪੂਰਾ ਦੱਸਦੀ ਹੈ, ਤੂੰ ਮੇਰੇ ਨਾਲ ਧੋਖਾ ਕੀਤਾ ਹੈ। ਤੁਸੀਂ ਵੀ ਇਹ ਦੇਖੋ ਪੂਰੀ ਵੀਡੀਓ ਐਂਡ ਤੱਕ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਹੁਣ ਨੈਕਸਟ ਵੀਡੀਓ। Bye bye.
ਤੇਰੀ ਹਿੰਮਤ ਕਿਵੇਂ ਹੋਈ ਮੇਰੇ ਹੁੰਦੇ ਹੋਏ ਦੂਜਾ ਵਿਆਹ ਕਰਾਉਣ ਦੀ?
ਤੂੰ ਇੱਥੇ ਵੀ ਆ ਗਈ?
ਕਿਉਂ, ਤੈਨੂੰ ਕੀ ਲੱਗਿਆ ਤੂੰ ਵਿਆਹ ਕਰਾ ਲੇਗਾ, ਮੈਨੂੰ ਪਤਾ ਨਹੀਂ ਲੱਗਣਾ?
ਮੈਂ ਤੇਰੇ ਨਾਲ ਨਹੀਂ ਰਹਿਣਾ ਯਾਰ, ਮੈਂ ਤਾਂ ਦੂਜਾ ਵਿਆਹ ਕਰਾ ਕੇ ਰਹੂੰਗਾ। ਮੈਂ ਨਹੀਂ ਰਹਿਣਾ ਤੇਰੇ ਨਾਲ।
ਅੱਛਾ, ਤੂੰ ਕਰਵਾ, ਅੱਜ ਮੈਂ ਵੀ ਦੇਖਦੀ ਹਾਂ ਤੂੰ ਕਿਵੇਂ ਵਿਆਹ।
ਮੈਂ ਕਰਵਾ ਰਿਹਾ ਹੋ ਰਿਹਾਗਾ, ਇਹਨੂੰ ਲੈ ਯਾਰ ਪਰੇ।
ਤੂੰ ਪਾਗਲ ਹੈ, ਐਸੇ ਘਟੀਆ ਇਨਸਾਨ ਨਾਲ ਕਿਵੇਂ ਵਿਆਹ ਕਰਵਾ ਸਕਦੀ ਹਾਂ? ਤੈਨੂੰ ਪਤਾ ਹੈ ਇਹ ਦੋ ਬੱਚਿਆਂ ਦਾ ਬਾਪ ਹੈ, ਮੈਂ ਇਸਦੀ ਵਾਈਫ ਹਾਂ, ਇਸ ਦੇ ਬਾਵਜੂਦ ਵੀ ਤੁਸੀਂ ਵਿਆਹ ਕਰਵਾ ਰਹੇ ਹੋ ਇਹਦੇ ਨਾਲ।
ਮੈਂ ਵਿਆਹ ਕਰਵਾ ਕੇ ਹਟੂੰਗਾ।
ਦੋਨੇ ਬਸ਼ਰਮੋ ਤੁਸੀਂ ਕੰਜਰੋ, ਦੋਨੇ ਬਸ਼ਰਮੋ। ਉਹ ਕਹਿੰਦੀ ਮੈਂ ਕਰਾਉਣਾ ਨਹੀਂ।
ਤੁਹਾਨੂੰ ਸ਼ਰਮ ਨਹੀਂ ਆਉਂਦੀ?
ਦੋਨੇ ਬਸ਼ਰਮੋ, ਦੋ ਦੋ ਵਿਆਹ ਕਰਾਈ ਫਿਰਦੇ ਲੋਕਾਂ ਦੇ, ਕਿ ਨਹੀਂ ਹੁੰਦਾ ਇੱਥੇ ਸਾਰੇ ਛੜੇ ਫਿਰਦੇ ਹੈਗੇ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸ਼ਰਮ ਆਉਂਦੀ।
ਮੈਂ ਤੁਹਾਨੂੰ ਕਹਤਾ ਇਹ ਕੈਂਸਲ ਕਰ ਦੋ ਸਭ, ਨਹੀਂ ਤਾਂ ਬਹੁਤ ਬੁਰਾ ਹੋਣਾ ਇੱਥੇ, ਤੁਹਾਡੇ ਨਾਲ ਵੀ ਤੇ ਇਹਦੇ ਨਾਲ ਵੀ।
ਇਹ ਤਾਂ ਵਿਆਹ ਹੋ ਕੇ ਰਹੂੰਗਾ।
ਅੱਛਾ,
ਤੁਸੀਂ ਕਰ ਲਓ ਜੋ ਕਰਨਾ।
ਭਾਈ ਭਾਈ ਤੂੰ ਹੀ ਮੁੱਕਰ ਜਾ,
ਤੂੰ ਖੜਾ ਹੋ, ਤੂੰ ਬਸ ਹੁਣ ਅੱਜ ਨਹੀਂ ਮੈਂ ਤੈਨੂੰ ਛੱਡਦੀ, ਤੂੰ ਬਸ ਤੂੰ ਖੜਾ ਹੋ,
ਮੈਂ ਨਹੀਂ ਜਾਣਾ।
ਖੜ ਜਾ ਭਾਈ, ਤੂੰ ਹੀ ਮੁੱਕਰ ਜਾ, ਤੂੰ ਹੀ ਮੁੱਕਰ ਜਾ ਭਾਈ।
ਅੰਦਰ ਇਹਨੂੰ ਲੈ ਕੇ ਚੱਲੋ। ਪਾਗਲ ਹੋ ਤੁਸੀਂ, ਉਹਨੂੰ ਫੜ ਕੇ ਬੈਠੇ ਹੋ। ਮੈਨੂੰ ਤਾਂ ਲੱਗਦਾ ਇਹ ਵੀ ਇਹਦੇ ਨਾਲ ਮਿਲੀ ਹੋਈ ਆ। ਇਹਨਾਂ ਨੂੰ ਤਾਂ ਮੈਂ ਸਭ ਕੁਝ ਸਿਖਾਉਂਦੀ ਆ।
ਬਸ ਜਦੋਂ ਵਿਆਹ ਕਰਾਉਂਦੀ ਮਿਲੂ ਬਾਪ, ਜਦੋਂ ਵਿਆਹ ਕਰਾਈ ਜਾਂਦੀ ਹੈ ਤੂੰ ਪਤਾ ਰਹਿ ਕੀ ਗਿਆ। ਇਹਨਾਂ ਨੂੰ ਤਾਂ ਸ਼ਰਮ ਆਉਂਦੀ ਚੌਰੇ ਨੂੰ। ਆ ਜਾਓ ਆਪਾਂ ਚੱਲ ਗਏ, ਕੋਈ ਗੱਲ ਨਹੀਂ।
ਕੋਈ ਨਹੀਂ, ਤੁਸੀਂ ਦੋਨੇ ਜਾਣੇ ਵੇਟ ਕਰੋ,
ਯਾਰ ਤੁਸੀਂ ਜਾਓ, ਮੈਂ ਵਿਆਹ ਕਰਾ ਕੇ ਰਹੂੰਗਾ।
ਬਹੁਤ ਬੁਰਾ ਹੋਣਾ ਤੁਹਾਡੇ ਨਾਲ, ਤੁਸੀਂ ਹਿਸਾਬ ਲਾ ਲਓ।
ਤੂੰ ਕਰ ਲੈ ਜੋ ਕਰਨਾ, ਮੈਂ ਨਹੀਂ ਰਹਿਣਾ ਤੇਰੇ ਨਾਲ, ਮੈਂ ਵਿਆਹ ਕਰਾ ਰਿਹਾ।
ਤਾਂ ਮੇਰੇ ਨਾਲ ਮੇਰੀ ਜ਼ਿੰਦਗੀ ਬਰਬਾਦ ਕਿਉਂ ਕੀਤੀ?
ਤੂੰ ਜਾ,
ਕਿਉਂ ਵਿਆਹ ਕਰਾਇਆ ਮੇਰੇ ਨਾਲ?
ਤੂੰ ਜਾ।
ਕਿਉਂ ਸੁਪਨੇ ਦਿਖਾਏ ਮੈਨੂੰ? ਮੇਰਾ ਤਾਂ ਸਭ ਕੁਝ ਬਰਬਾਦ ਹੋ ਗਿਆ।